ਅੱਜ ਆਪਣੀ ਵੀਡੀਓ 'ਚ ਤੁਹਾਨੂੰ ਸਭ ਤੋਂ ਸਸਤੀਆਂ ਗੱਡੀਆਂ ਮਿਲ ਜਾਣਗੀਆਂ, ਰੇਟ ਬਹੁਤ ਘੱਟ ਨੇ, ਦੇਖੋ ਤੁਸੀਂ ਤੇ ਗੱਡੀਆਂ ਤੁਹਾਨੂੰ ਪਸੰਦ ਆਉਣਗੀਆਂ। ਤੁਹਾਡੇ ਪਿੰਡ ਸ਼ਹਿਰ ਦੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ ਵਹਟਸ ਅੱਪ ਨੰਬਰ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਬੁਲਟ, ਜੀਪ ਕੁਛ ਵੀ ਹੈ ਵੇਚਣ ਵਾਸਤੇ ਭੇਜੋ ਆਪਣੇ ਕੋਲੇ, ਜਲਦੀ ਬਿਲਕੁਲ ਫਰੀ ਦੇ ਵਿੱਚ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਵੈਗਨਰ ਪਹੁੰਚੀ ਆ, ਕਾਫੀ ਡਿਮਾਂਡ ਆ ਰਹੀ ਹੈ ਜੀ ਵੈਗਨਰ ਗੱਡੀ ਦੀ, ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ। ਬਾਘਾ ਪੁਰਾਣਾ ਮਾਲਕ ਦਾ ਏਰੀਆ ਸੀ ਤੇ ਗੱਡੀ ਆਲ ਓਕੇ ਹੈ, ਸੱਠ ਹਜ਼ਾਰ ਮਾਲਕ ਨੇ ਸਿਰਫ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਨੰਬਰ ਪਲੇਟਾਂ ਸਰਕਾਰੀ ਨੇ, ਦਿੱਲੀ ਨੰਬਰ ਗੱਡੀ ਹੈ, ਸੱਤ ਮਾਡਲ ਹੈ ਤੇ ਸੀ ਐਨ ਜੀ ਟੈਂਕ ਲੱਗਿਆ ਹੋਇਆ ਹੈ ਤੇ ਵਧੀਆ ਗੱਡੀ ਹੈ, ਨੁਕਸ ਕੋਈ ਨਹੀਂ। ਅੰਦਰ ਬਾਹਰੋਂ ਕੰਡੀਸ਼ਨ ਤੁਹਾਡੇ ਸਾਹਮਣੇ, ਚਾਰੇ ਪਾਸੋਂ ਫੋਟੋਆਂ ਮਾਲਕ ਨੇ ਚੰਗੀਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਮੈਟਿੰਗ ਵਧੀਆ ਮਿਲ ਜੂਗਾ ਆਪਾਂ ਨੂੰ। ਚਲਾਉਣ 'ਚ ਕੋਕਾ ਗੱਡੀ ਹੈ, ਇੰਜਣ ਗੇਅਰ ਵੱਲੋਂ ਬਹੁਤ ਚੰਗੀ ਗੱਡੀ ਹੈ। ਜਾ ਕੇ ਦੇਖਣੀ ਹੈ, ਜਾ ਕੇ ਦੇਖ ਲਿਓ। ਬਾਘਾ ਪੁਰਾਣਾ ਖੜੀ ਹੈ, ਮਾਲਕ ਦੇ ਘਰੇ, ਘਰ ਦੀ ਗੱਡੀ ਹੈ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਬਾਹਠ ਅੱਠ ਸੌ ਚੌਂਤੀ ਪਚਵੰਜਾ ਪੰਜ ਸੌ ਇਕਤਾਲੀ। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਤੁਸੀਂ ਡਿਮਾਂਡ ਪਾਈ ਸੀਗੀ alto ਗੱਡੀ ਵਾਸਤੇ, ਲੈ ਕੇ ਪਹੁੰਚੇ ਹਾਂ। ਸੱਠ ਹਜ਼ਾਰ ਦੀ ਗੱਡੀ ਹੈ ਸਿਰਫ ਤੇ ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ, ਨੱਬੇ ਤੋਂ ਪਚਾਨਵੇਂ ਪੈਸੇ। ਗੱਡੀ ਦਾ ਮਾਡਲ ਦੋ ਹਜ਼ਾਰ ਛੇ ਹੈ, ਗੱਡੀ ਦੀ ਹਾਲਤ ਬਹੁਤ ਚੰਗੀ ਹੈ, ਘਰ ਦੀ ਗੱਡੀ ਆ ਵੀ, ਮਾਲਕ ਦੇ ਘਰੇ ਖੜੀ ਆ। ਚਲਾ ਕੇ ਦੇਖਣੀ ਹੈ, ਦੇਖਣੀ ਹੈ ਤੁਸੀਂ ਜਾ ਕੇ ਦੇਖੋ। ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਬਰੇਟੇ ਖੜੀ ਹੈ ਗੱਡੀ, ਬਰੇਟੇ ਏਰੀਆ 'ਚ ਘਰੇ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਤੁਸੀਂ ਦੇਖ ਰਹੇ ਹੋ। ਅੰਦਰੋਂ ਵੀ ਪੂਰੀ ਟੌਪ ਦੀ ਗੱਡੀ ਪਈ ਹੈ, ਬਾਹਰੋਂ ਵੀ ਵਧੀਆ ਕੰਡੀਸ਼ਨ ਹੈ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ। ਸੱਠ ਹਜ਼ਾਰ ਰੁਪਏ ਇੱਕ ਵਾਰੀ ਡਿਮਾਂਡ ਆ, ਲੈਸ ਵੈਸ ਹੋ ਜਾਊਗਾ, ਮਾਲਕ ਨੇ ਕਿਹਾ ਮੌਕੇ ਤੇ ਰੇਟ ਘਟਾ ਦਾਂਗੇ, ਇੱਕ ਵਾਰੀ ਸਿਰਫ ਡਿਮਾਂਡ ਆ। ਤੇ ਨੰਬਰ ਮਾਲਕ ਦਾ ਜਿਨ੍ਹਾਂ ਦੀ ਗੱਡੀ ਆ ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਚਾਰ ਸੌ ਪੰਦਰਾਂ, ਮਾਲਕ ਨਾਲ ਗੱਲ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਗੱਡੀ 'ਚ। ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਸੈਂਟਰੋ ਗੱਡੀ ਪਹੁੰਚੀ ਹੈ ਸਿਰਫ ਪਚਵੰਜਾ ਹਜ਼ਾਰ ਦੀ। ਗੱਡੀ 'ਚ ਕਮੀ ਕੋਈ ਨਹੀਂ ਹੈਗੀ, ਬਹੁਤ ਵਧੀਆ ਗੱਡੀ ਹੈ, ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ। ਤੁਸੀਂ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਦੋ ਹਜ਼ਾਰ ਦੋ ਮਾਡਲ ਗੱਡੀ ਹੈ, ਚੌਵੀ ਤੱਕ ਪਾਸਿੰਗ ਹੈ, ਪਚਵੰਜਾ ਹਜ਼ਾਰ ਡਿਮਾਂਡ ਹੈ, ਨਾਭੇ ਖੜੀ ਹੈ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਸੀ, ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਦੀ ਗੱਲਬਾਤ ਹੋ ਗਈ ਜੀ ਪੂਰੀ। ਗੱਡੀਆਂ ਤੁਹਾਨੂੰ ਕਿਵੇਂ ਲੱਗੇ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ।
ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ ਪਹਿਲੀ ਵਾਰ ਨਵੇਂ ਤੁਸੀਂ ਆਏ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਜੇ ਤੁਸੀਂ ਹਰ ਰੋਜ਼ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਸਬਸਕ੍ਰਾਈਬ ਦੇ ਬਟਨ ਨੂੰ ਦੱਬ ਦਿਓ ਜੀ। ਤੇ ਕਿਸੇ ਕੋਲੇ ਕੋਈ ਵੀ ਮਸ਼ੀਨਰੀ, ਕੋਠੀ, ਮਕਾਨ, ਘਰ, ਕੋਈ ਗੱਡੀ, ਜੀਪ, ਮੋਟਰਸਾਈਕਲ ਕੁਝ ਵੀ ਵੇਚਣ ਵਾਸਤੇ ਭੇਜੋ ਆਪਣੇ ਕੋਲੇ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਬਾਕੀ ਵੀਡੀਓ ਕਿਵੇਂ ਲੱਗੀ ਜਰੂਰ ਦੱਸੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਜੀ।